ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਹੈ ਜੀ? ਫੇਰ ਪਹੁੰਚੇ ਜੀ ਮੋਗਾ ਟਰੈਕਟਰ ਮੰਡੀ 'ਚ ਜੀ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਭਾਰੀ ਗਿਣਤੀ 'ਚ ਟਰੈਕਟਰ ਪਹੁੰਚੇ ਆ ਜੀ ਅੱਜ। ਬਹੁਤ ਹੀ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਪਹੁੰਚੇ ਆ ਜੀ ਤੇ ਦੱਸਾਂਗੇ ਤੁਹਾਨੂੰ ਕੀ ਕੀ ਰੇਟ ਨੇ ਅੱਜ ਦੇ ਟਰੈਕਟਰਾਂ ਦੇ ਜੀ, ਕੀ ਕੰਡੀਸ਼ਨ ਹੈ, ਕੀ ਮਾਡਲ ਆ ਜੀ। ਆਹ ਦੇਖ ਸਕਦੇ ਹੋ ਜੀ, ਮਹਿੰਦਰਾ ਖੜਾ ਜੀ ਅਰਜਨ ਅਲਟਰਾ 5605 DI। ਨਿਗਾਹ ਮਾਰ ਸਕਦੇ ਹੋ ਤੁਸੀਂ, ਸਿਸਟਮ ਵਗੈਰਾ ਲੱਗਿਆ ਜੀ, ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਆ ਜੀ। ਤੇ ਸਭ ਤੋਂ ਪਹਿਲਾਂ ਇਹ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ ਜਿਹੜੇ ਨਵੇਂ ਜੁੜੇ ਆਪਣੇ ਚੈਨਲ ਨਾਲ, ਤੇ ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹੋਰ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਚੁੱਕੇ ਨਵੀਂ ਵੀਡੀਓ ਦਾ। ਦੇਖ ਸਕਦੇ ਹੋ ਟਰੈਕਟਰ ਮਹਿੰਦਰਾ ਖੜਾ ਜੀ ਅਰਜਨ ਅਲਟਰਾ 5605 DI। ਇਹਦੀ ਆਪਾਂ ਟਾਇਰਾਂ ਦੀ ਜੇ ਗੱਲ ਕਰੀਏ ਜੀ, ਟਾਇਰ 60 ਤੋਂ 65 ਪੈਸੇ ਟਾਇਰ ਹੈਗੇ ਆ ਜੀ। ਤੇ ਬਾਕੀ ਇੱਧਰ ਦੇਖ ਸਕਦੇ ਹੋ ਕੰਡੀਸ਼ਨ ਜੀ, ਫਾਈਬਰ ਵਾਲੀ ਛਤਰੀ ਆ, ਸਿਸਟਮ ਵਗੈਰਾ ਲੱਗਿਆ ਜੀ ਇਹ 'ਤੇ। ਆਪਾਂ ਮਾਡਲ ਦੀ ਇਹਦੀ ਜੇ ਗੱਲ ਕਰੀਏ ਜੇ, ਮਾਡਲ 11 ਜੀ, 4,10,000 ਰੁਪਏ ਡਿਮਾਂਡ ਆ ਟਰੈਕਟਰ ਦੀ। ਅੱਗੇ ਖੜਾ ਜੀ ਫਾਰਮ ਟਰੈਕ 60, ਇਹ ਵੀ ਦੇਖ ਸਕਦੇ ਹੋ, 2000 ਮਾਡਲ ਆ, 1,70,000 ਰੁਪਏ ਡਿਮਾਂਡ ਆ ਟਰੈਕਟਰ, ਤੁਸੀਂ ਦੇਖ ਸਕਦੇ ਹੋ ਜੀ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਇਹਦੇ ਅੱਧੇ ਆ ਜੀ ਅਗਲੇ ਤੇ ਪਿਛਲੇ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਖੜਾ ਜੀ ਟਰੈਕਟਰ, ਦੇਖ ਸਕਦੇ ਹੋ। ਰੰਗ ਰੋਗਨ ਥੋੜ੍ਹਾ ਜਿਹਾ ਫੇਟ ਹੋਇਆ ਵਾ। 2000 ਮਾਡਲ, 1,70,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ ਜੀ। ਤੇ ਅੱਗੇ ਖੜਾ ਜੀ HMT 3511, ਇਹ ਵੀ ਦੇਖ ਸਕਦੇ ਹੋ, ਇਹਦੀ ਵੀ ਕੰਡੀਸ਼ਨ ਦੇਖ ਸਕਦੇ ਹੋ। ਅੱਧੇ ਟਾਇਰ ਆ ਜੀ ਇਹਦੇ ਅਗਲੇ, ਪਿਛਲੇ ਹੈਗੇ 70 ਤੋਂ 75 ਪੈਸੇ ਟਾਇਰ ਹੈਗੇ ਆ ਜੀ। ਬਾਕੀ ਰੰਗ ਰੋਗਨ ਤੁਸੀਂ ਦੇਖ ਸਕਦੇ। 91 ਮਾਡਲ ਆ ਜੀ। ਇਹਦੀ ਆਪਾਂ ਡਿਮਾਂਡ ਦੀ ਜੇ ਗੱਲ ਕਰੀਏ ਜੀ, 1,08,000 ਰੁਪਏ ਡਿਮਾਂਡ ਆ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ ਜੀ। ਤੇ ਅੱਗੇ ਖੜਾ ਜੀ HMT 2511, ਇਹ ਵੀ ਦੇਖ ਸਕਦੇ ਹੋ ਤੁਸੀਂ। ਇਹਦੀ ਮਾਡਲ ਦੀ ਜੇ ਗੱਲ ਕਰੀਏ, 99 ਮਾਡਲ ਆ, 83,000 ਰੁਪਏ ਡਿਮਾਂਡ ਆ। ਅੱਗੇ ਖੜਾ ਜੀ ਸਵਰਾਜ 735 FE, ਇਹਦੀ ਵੀ ਕੰਡੀਸ਼ਨ ਦੇਖ ਸਕਦੇ ਹੋ, ਬਸ ਸਾਫ਼ ਕੰਡੀਸ਼ਨ ਦੇ ਵਿੱਚ ਪਿਆ। ਟਾਇਰਾਂ ਦੀ ਗੱਲ ਕਰੀਏ, ਟਾਇਰ ਅੱਧੇ ਆ ਜੀ ਅਗਲੇ ਤੇ ਪਿਛਲੇ। ਬਾਕੀ ਰੰਗ ਰੋਗਨ ਬਿਲਕੁਲ ਸਾਫ਼ ਪਿਆ ਜੀ। 96 ਮਾਡਲ ਆ ਜੀ, 1,46,000 ਰੁਪਏ ਡਿਮਾਂਡ ਆ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਸਾਫ਼ ਕੰਡੀਸ਼ਨ ਦੇ ਵਿੱਚ ਪਿਆ, ਰੰਗ ਰੋਗਨ ਬਿਲਕੁਲ ਸਾਫ਼ ਪਿਆ, ਕਿਸੇ ਪਾਸੇ ਵੀ ਲੀਕੇਜ ਨਹੀਂ ਹੈਗੀ ਜੀ। ਅੱਗੇ ਖੜਾ ਮਹਿੰਦਰਾ ਖੜਾ ਜੀ 265 DI, ਇਹ ਵੀ ਦੇਖ ਸਕਦੇ ਹੋ ਤੁਸੀਂ, ਸਾਫ਼ ਕੰਡੀਸ਼ਨ ਦੇ ਵਿੱਚ ਖੜਾ ਜੀ ਟਰੈਕਟਰ। ਇਹ 2000 ਮਾਡਲ ਆ, 2,10,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਰੰਗ ਰੋਗਨ ਬਿਲਕੁਲ ਸਾਫ਼ ਪਿਆ ਜੀ, ਕੋਕਾ ਪੀਸ ਹੈ ਟਰੈਕਟਰ। ਇੱਧਰ ਦੇਖ ਸਕਦੇ ਫਾਰਮ ਟਰੈਕਸ ਖੜਾ ਜੀ 60, 98 ਮਾਡਲ, 1,85,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਬਿਲਕੁਲ ਸਾਫ਼ ਹਾਲਤ ਦੇ ਵਿੱਚ ਖੜਾ ਜੀ। ਤੇ ਆਪਾਂ ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਇਹਦੇ ਅੱਗੇ ਆ ਜੀ ਅਗਲੇ ਤੇ ਪਿਛਲੇ। ਬਾਕੀ ਰੰਗ ਰੋਗਨ ਬਿਲਕੁਲ ਸਾਫ਼ ਪਿਆ ਜੀ। ਤੇ ਅੱਗੇ ਖੜਾ ਜੀ ਸਵਰਾਜ 744 FE, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। ਓਰੀਜਨਲ ਟਰੈਕਟਰ ਹੈ ਸਾਰਾ, ਦੇਖ ਸਕਦੇ ਹੋ, ਟਾਇਰ ਨਵੇਂ ਆ ਜੀ ਅਗਲੇ ਤੇ ਪਿਛਲੇ। ਤੇ ਮਾਡਲ ਦੀ ਜੇ ਗੱਲ ਕਰੀਏ, 2000 ਮਾਡਲ, 2,40,000 ਰੁਪਏ ਡਿਮਾਂਡ ਆ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਸਾਫ਼ ਕੰਡੀਸ਼ਨ ਦੇ ਵਿੱਚ ਖੜਾ ਜੀ।
ਤੇ ਇੱਧਰ ਖੜ੍ਹੇ ਸੋਨਾਲੀਕਾ DI 60 RX, ਇਹ ਵੀ ਦੇਖ ਸਕਦੇ ਹੋ ਤੁਸੀਂ, ਬਿਲਕੁਲ ਨਵਾਂ ਟਰੈਕਟਰ ਹੈ ਜੀ, ਝੋਟਾ ਟਰੈਕਟਰ ਦੇਖ ਸਕਦੇ, ਕੋਕਾ ਪੀਸ ਆ ਬਿਲਕੁਲ। 17 ਮਾਡਲ ਹੈ, 5,15,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਖੜ੍ਹਾ ਜੀ। ਅੱਗੇ ਖੜ੍ਹਾ ਜੀ ਸਵਰਾਜ 735 FE, ਇਹ 2000 ਮਾਡਲ ਆ, 2,05,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਦੇਖ ਸਕਦੇ ਹੋ ਤੁਸੀਂ, ਸਾਰਾ ਓਰੀਜਨਲ ਟਰੈਕਟਰ ਹੈ ਜੀ, ਕੋਈ ਕਮੀ ਪੇਸ਼ੀ ਨਹੀਂ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਅੱਗੇ ਖੜ੍ਹੇ ਸਵਰਾਜ 855 FE, ਘੋੜੇ ਵਾਲਾ ਬੰਪਰ ਹੈ ਜੀ, ਦੇਖ ਸਕਦੇ ਹੋ ਤੁਸੀਂ। ਬਹੁਤ ਸਾਫ਼ ਕੰਡੀਸ਼ਨ ਵਿੱਚ ਬਿਲਕੁਲ ਨਵਾਂ ਟਰੈਕਟਰ ਪਿਆ ਜੀ, ਦੇਖ ਸਕਦੇ ਹੋ ਤੁਸੀਂ, ਸਿਸਟਮ ਵਗੈਰਾ ਲੱਗਿਆ ਜੀ। ਇਹ ਹੈਗਾ 17 ਮਾਡਲ, 5,80,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਦੇਖ ਸਕਦੇ ਹੋ ਤੁਸੀਂ, ਟਰੈਕਟਰ ਬਿਲਕੁਲ ਸਾਫ਼ ਆ ਜੀ, ਸ਼ੋਅਰੂਮ ਕੰਡੀਸ਼ਨ ਟਰੈਕਟਰ ਆ, ਘੋੜੇ ਵਾਲਾ ਬੰਪਰ ਆ, ਕੋਈ ਕਮੀ ਪੇਸ਼ੀ ਨਹੀਂ ਟਰੈਕਟਰ 'ਚ, ਦੇਖ ਸਕਦੇ ਹੋ ਤੁਸੀਂ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ ਆਪਣੀ ਨੂੰ। ਇੱਧਰ ਖੜ੍ਹਾ ਜੀ HMT 2511, 2511 ਖੜ੍ਹਾ ਜੀ, 92 ਮਾਡਲ, 1,10,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਇਹ ਵੀ ਟਰੈਕਟਰ ਤੁਸੀਂ ਦੇਖ ਸਕਦੇ ਹੋ, ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਖੜ੍ਹਾ ਜੀ। ਇੱਧਰ ਖੜ੍ਹਾ ਜੀ ਫਾਰਮ ਟਰੈਕ 60, ਇਹਦੀ ਕੰਡੀਸ਼ਨ ਵੀ ਦੇਖ ਸਕਦੇ ਹੋ, ਬਿਲਕੁਲ ਨਵਾਂ ਟਰੈਕਟਰ ਹੈ, ਰੰਗ ਰੋਗਨ ਬਿਲਕੁਲ ਸਾਫ਼ ਪਿਆ। ਟਾਇਰਾਂ ਦੀ ਜੇ ਗੱਲ ਕਰੀਏ, 80 ਤੋਂ 85 ਪੈਸੇ ਟਾਇਰ ਹੈਗੇ ਆ ਜੀ ਅਗਲੇ ਤੇ ਪਿਛਲੇ। ਬਾਕੀ ਮਾਡਲ ਦੀ ਇਹਦੀ ਜੇ ਗੱਲ ਕਰੀਏ, 2000 ਮਾਡਲ, 2,45,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਸਾਫ਼ ਕੰਡੀਸ਼ਨ ਦੇ ਵਿੱਚ ਖੜ੍ਹਾ ਜੀ। ਇੱਧਰ ਖੜ੍ਹਾ ਸੋਨਾਲੀਕਾ ਇੰਟਰਨੈਸ਼ਨਲ DS 750, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, 11 ਮਾਡਲ, 3,20,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਬਹੁਤ ਸਾਫ਼ ਹਾਲਤ ਦੇ ਵਿੱਚ ਟਰੈਕਟਰ ਖੜ੍ਹਾ ਜੀ ਇਹ ਵੀ। ਇੱਧਰ ਖੜ੍ਹਾ ਜੀ ਸਵਰਾਜ 855 FE, ਇਹਦੀ ਦੇਖ ਸਕਦੇ ਹੋ, ਸਿਸਟਮ ਵਗੈਰਾ ਲੱਗੇ, 12 ਮਾਡਲ, 4,45,000 ਰੁਪਏ ਡਿਮਾਂਡ ਆ। ਦੇਖ ਸਕਦੇ ਹੋ, ਟਰੈਕਟਰ ਬਹੁਤ ਸਾਫ਼ ਪਿਆ ਜੀ, ਬਿਲਕੁਲ ਕੋਕਾ ਪੀਸ ਹੈ, ਦੇਖ ਸਕਦੇ ਹੋ ਤੁਸੀਂ, ਕੋਈ ਕਮੀ ਪੇਸ਼ੀ ਨਹੀਂ ਟਰੈਕਟਰ 'ਚ। ਤੇ।